ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਮੜਾਕ ਪਹੁੰਚੇ ਸੀਗੇ ਜੀ ਬਾਈਆਂ ਦੇ। ਆਪਾਂ ਪਹਿਲਾਂ ਤੋਂ ਕੋਈ ਡੇਢ ਦੋ ਮਹੀਨਿਆਂ ਤੋਂ ਆ ਰਹੇ ਹਾਂ। ਆਹ ਗਾਂ ਤੇ ਆਏ ਸੀਗੇ ਜੀ। ਇਹ ਗਾਂ ਅੱਗੇ ਰਹੀ ਨਹੀਂ ਗਈ। ਕਿੰਨੇ ਕੁ ਵਾਰੀ ਨਹੀਂ ਰਹੀ ਸੀ ਬਈ ਇਹ?
ਇਹਨੂੰ ਤਾਂ ਦੋ ਸਾਲ ਹੀ ਹੋਣ ਵਾਲੇ ਸੀ ਨੇ ਜੀ।
ਦੋ ਸਾਲ ਹੋ ਗਏ ਹੈ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਵਾਰੀ ਟੀਕਾ ਤਕਰੀਬਨ ਤਕਰੀਬਨ ਭਰਾਤਾ ਇਹਦੇ?
ਕੋਈ ਦਸ ਬਾਰਾਂ ਵਾਰ ਭਰਵਾਤਾ ਹੋਊਗਾ ਜੀ।
ਭਰਵਾਤਾ ਹੋਊ ਹਨਾ। ਤੇ ਆਪਾਂ ਇਹਦੇ ਪਿਛਲੀ ਵਾਰੀ ਦਵਾਈ ਭਰੀ ਸੀਗੀ ਜੀ, ਤੇ ਦਵਾਈ ਤਿੰਨ ਦਿਨ ਭਰ ਕੇ, ਦੋ ਕੇ ਤਿੰਨ ਦਿਨ ਭਰੀ ਸੀ, ਮੇਰੇ ਹੁਣ ਯਾਦ ਨਹੀਂ ਗਾ ਕਿੰਨੇ ਦਿਨ ਭਰੀ ਸੀ ਵੀ ਆਪਾਂ ਦਵਾਈ ਇਹਦੇ। ਦੋ ਦਿਨ, ਤਿੰਨ ਦਿਨ ਹਨਾ, ਤਿੰਨ ਦਿਨ ਲਗਾਤਾਰ ਭਰ ਕੇ ਤੇ ਇਹਦੇ ਦਸਵੇਂ ਦਿਨ ਆਪਾਂ ਟੀਕਾ ਲਾਇਆ ਸੀਗਾ ਜੀ, ਰਿਸੈਪਟਲ ਪੰਜ ਐਮ ਐਲ।
ਤਿੰਨ ਦਿਨ
ਉਸ ਤੋਂ ਬਾਅਦ ਹੁਣ ਇਹਦੇ ਆਈ ਹੋਈ ਵੀ ਆ। ਕਿੰਨੇ ਦਿਨ ਹੋ ਗਏ ਬਾਈ ਇਹਨੂੰ? ਮੇਰੇ ਹਿਸਾਬ ਨਾਲ ਹੋ ਗਏ ਪੰਦਰਾਂ ਦਿਨ ਹਨਾ। ਤੇ ਅੱਗੇ ਨਾਲੋਂ ਗਾਂ ਦਾ ਬਾਈ ਕਹਿੰਦਾ ਵੀ ਬਿਹੇਵੀਅਰ 'ਚ ਫਰਕ ਪਿਆ, ਜਿਵੇਂ ਆਪਾਂ ਕਹਿ ਦਿੰਦੇ ਪਸ਼ੂ ਸੁਸਤ ਰਹਿਣ ਲੱਗ ਜਾਂਦਾ। ਚਲੋ ਗਾਂ ਦਾ ਰੱਬ ਸੁੱਖ ਰੱਖੇ ਜੀ। ਤੇ ਪਰ ਬਾਈ ਕਹਿੰਦਾ ਵੀ ਗੱਭਣ ਆਪਾਂ ਕਰਨੀ ਹੈ ਗਾਂ। ਤੇ ਦੁੱਧ ਕਿੰਨਾ ਕੁ ਦੇ ਰਹੀ ਹੈ ਬਈ ਹੁਣ? ਟਰਾਈ ਲੱਗਦੀ ਹੈ ਕਿ ਹੈਗਾ ਦੁੱਧ ਮਾੜਾ ਮੋਟਾ?
ਨਹੀਂ, ਹੁਣ ਹਟ ਗਈ ਦੁੱਧ।
ਹਟ ਗਈ?
ਹਾਂਜੀ।
ਫਿਰ ਟਾਈਮ ਬਹੁਤ ਹੋ ਗਿਆ ਨਾ ਸੂਈ ਨੂੰ। ਸੱਜਰ ਨੇ ਕਿੰਨਾ ਕੁ ਦਿੱਤਾ?
ਇਹ ਦਿੰਦੀ ਸੱਤ ਲੀਟਰ ਡੰਗ ਦਾ ਜੀ।
ਅੱਛਾ, ਸੱਤ ਕਿਲੋ ਦੁੱਧ ਸੀਗਾ ਇਹ। ਤੇ ਸੂਈ ਨੂੰ ਫਿਰ ਦੋ ਸਾਲ ਹੋ ਗਏ ਇਸ ਹਿਸਾਬ ਨਾਲ।
ਹਾਂ, ਦੋ ਸਾਲ ਹੋ ਗਏ।
ਤੇ ਇੱਕ ਜਿਹੜੀ ਖਾਸ ਤੁਹਾਨੂੰ ਵੀਡੀਓ ਬਣਾਈ ਹੈ ਜੀ, ਉਹ ਮੱਝ ਵਾਸਤੇ ਹੈ। ਇਹ ਮੱਝ ਦੇ ਬਾਈ ਨੇ ਪਹਿਲਾਂ ਟੀਕਾ ਭਰਾਇਆ ਹੋਇਆ ਸੀ, ਤਿੰਨ ਮਹੀਨੇ ਹੋ ਗਏ ਸੀਗੇ, ਢਾਈ ਤੋਂ ਤਿੰਨ ਮਹੀਨੇ। ਤੇ ਟੀਕਾ ਕੱਚੀ ਹੀਟ 'ਚ ਭਰਿਆ ਗਿਆ ਸੀਗਾ। ਜਿਵੇਂ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਤਾਰਾਂ ਹੀ ਸੀਗੀਆਂ ਬਈ ਮਾੜੀਆਂ ਮੋਟਾਂ ਜਦੋਂ ਟੀਕਾ ਭਰਾਇਆ ਨਾ, ਕਿ ਰਿੰਗੀ ਵੀ ਸੀ?
ਨਹੀਂ, ਤਾਰਾਂ ਕਰ
ਤਾਰਾਂ ਹੀ ਸੀਗੀਆਂ। ਤੇ ਇਹਦੇ ਜਦੋਂ ਉਹ ਕੱਚੀ ਹੀਟ 'ਚ ਟੀਕਾ ਭਰਿਆ, ਨਾ ਤਾਂ ਪਸ਼ੂ ਬੋਲੂਗਾ ਜੀ ਤੇ ਨਾ ਰਹੂਗਾ। ਤੇ ਉਸ ਤੋਂ ਬਾਅਦ ਮੱਝ ਇਨਫੈਕਸ਼ਨ ਸਿੱਟਣ ਲੱਗ ਗਈ, ਤੇ ਇਨਫੈਕਸ਼ਨ ਤੋਂ ਬਾਅਦ ਫਿਰ ਅਸੀਂ ਹੁਣ ਇਹਦੇ ਦਵਾਈ ਦਵਾਈ ਭਰੀ ਹੈ। ਇਹਨੇ ਘੱਟੋ ਘੱਟ ਇਹਦੇ ਪਿਛਲੀ ਹੀਟ ਤੇ ਵੀ ਸਾਨੂੰ ਦਵਾਈ ਭਰਨੀ ਪਈ, ਉਦੋਂ ਵੀ ਸਾਫ਼ ਨਹੀਂ ਸੀ। ਐਤਕੀ ਬਾਈ ਮੈਨੂੰ ਕਹਿੰਦਾ ਵੀ ਤਾਰਾਂ ਕਰ ਰਹੀ ਹੈ ਬਾਈ, ਤੇ ਪਰ ਸਾਫ਼ ਨਹੀਂ ਆ। ਤਿੰਨ ਦਿਨ ਦਵਾਈ ਫੇਰ ਭਰੀ ਹੈ, ਪਰ ਮੱਝ ਦਵਾਈ ਤੋਂ ਅਗਲੇ ਦਿਨ, ਮੰਨ ਲਓ ਦੂਜੇ ਦਿਨ ਜਦੋਂ ਮੈਂ ਦਵਾਈ ਇੱਕ ਦਿਨ ਛੱਡ ਕੇ ਭਰਦੇ ਹਾਂ ਜੀ ਆਪਾਂ ਦਵਾਈ, ਤੇ ਜਦੋਂ ਭਰੀ ਤੇ ਬਾਈ ਕਹਿੰਦਾ ਰਿੰਗਦੀ ਸੀ। ਰਿੰਗਦੀ ਸੀ ਬਾਈ ਐਤਕੀ ਨਾ?
ਹਾਂਜੀ ਹਾਂਜੀ।
ਵੀ ਇਹਦਾ ਮਤਲਬ ਇਹ ਰਿੰਗ ਕੇ ਰਹੂਗੀ। ਤੇ ਪਿਛਲੇ ਸੂਏ ਆਪਣੇ ਕੋਲ ਹੀ ਸੀ ਮੱਝ ਇਹ?
ਹਾਂਜੀ।
ਰਿੰਗ ਕੇ ਰਹੀ ਸੀ ਉਦੋਂ, ਰਿੰਗ ਕੇ ਬਣੀ ਸੀਗੀ?
ਹਾਂ, ਰੈਂਕ
ਬਾਈ ਰਿੰਗ ਕੇ ਹੀ ਬਣੂਗੀ ਬਾਈ ਹਰ ਸਵਾਈ, ਕਿਉਂ ਹੁਣ ਨੂੰ ਤਾਂ ਟ੍ਰੈਂਡ ਤਾਂ ਖਤਮ ਹੈ ਰਿੰਗਣ ਵਾਲਾ, ਪਰ ਇਹ ਰਿੰਗ ਕੇ ਹੀ ਬਣੂਗੀ ਜੀ। ਜਿਹੜਾ ਪਸ਼ੂ ਰਿੰਗ ਕੇ ਬਣਦਾ, ਤੁਸੀਂ ਵੇਟ ਕਰਿਆ ਕਰੋ, ਟਾਈਮ ਦਿਆ ਕਰੋ ਪਸ਼ੂ ਨੂੰ। ਤੇ ਹੁਣ ਚਲੋ ਹੋ ਸਕਦਾ ਵੀ ਇਹ ਟਾਈਮ ਸਾਡਾ ਖਰਾਬ ਕਰੇ, ਕਿਉਂ ਗਾਂਹ ਗਰਮੀ ਸ਼ੁਰੂ ਹੋ ਜਾਣੀ ਹੈ। ਪਰ ਆਪਾਂ ਮੈਂ ਟੀਕਾ ਨਹੀਂ ਭਰਿਆਗਾ, ਕਿਉਂ ਮੈਨੂੰ ਲੱਗੀ ਨਹੀਂ ਵੀ ਮੱਝ ਸਹੀ ਹੈ ਤੇ ਤਾਰਾਂ ਸਾਫ਼ ਨਹੀਂ ਸੀਗੀਆਂ। ਹੁਣ ਇਹਦੇ ਤਿੰਨ ਦਿਨ ਹੋ ਗਏ ਜੀ ਅੱਜ ਦਵਾਈ ਭਰਦਿਆਂ ਨੂੰ, ਮੰਨ ਲਓ ਇੱਕ ਇੱਕ ਦਿਨ ਛੱਡ ਕੇ ਇਲੈਕਸ਼ਨ ਭਰੀ ਹੈ ਇਹਦੇ ਤੇ, ਪਰ ਮੱਝ ਹੁਣ ਸਾਫ਼ ਆ। ਤੇ ਬਾਈ ਕਹਿੰਦਾ ਵੀ ਦੂਜੇ ਦਿਨ ਜਦੋਂ ਮੈਂ ਦਵਾਈ ਭਰਨ ਆਇਆ, ਬਾਈ ਕਹਿੰਦਾ ਵੀ ਰਿੰਗਦੀ ਵੀ ਸੀ ਤੇ ਤਾਰਾਂ ਵੀ ਸਾਫ਼ ਸੀਗੀਆਂ, ਵੀ ਹੋ ਗਈ ਸੀ ਸੈੱਟ। ਪਰ ਆਪਾਂ ਟੀਕਾ ਨਹੀਂ ਸੀ ਭਰ ਸਕਦੇ, ਕਿਉਂ ਮੈਟਰੋਜੈਲ ਪਾ ਕੇ ਇਲੈਕਸ਼ਨ ਭਰੀ ਸੀਗੀ। ਜੇ ਹਾਂ ਨਾਰਮਲ ਇਲੈਕਸ਼ਨ ਭਰੀ ਹੁੰਦੀ, ਫਿਰ ਆਪਾਂ ਟੀਕਾ ਭਰ ਸਕਦੇ ਹੁੰਦੇ ਹਾਂ, ਕਿਉਂ ਇਲੈਕਸ਼ਨ ਦਵਾਈ ਦੇ ਨਾਲ ਵੀ ਟੀਕਾ ਭਰਿਆ ਜਾਂਦਾ। ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀਗਾ ਵੀ ਇਲੈਕਸ਼ਨ ਇਹੋ ਜਿਹੀ ਦਵਾਈ ਆ, ਉਹ ਟੀਕੇ ਨੂੰ ਖਰਾਬ ਨਹੀਂ ਹੋਣ ਦਿੰਦੀ। ਪਰ ਜੇ ਵਿੱਚ ਪਲੱਸ ਮੈਟਰੋਜੈਲ ਕਰੀ ਆ ਤਾਂ ਫਿਰ ਤੁਸੀਂ ਦਸ ਦਿਨ ਟੀਕਾ ਨਹੀਂ ਭਰ ਸਕਦੇਗੇ ਪਸ਼ੂ ਦੇ, ਤੇ ਕਿਉਂ ਦਵਾਈ ਦਾ ਅਸਰ ਹੁੰਦਾ, ਫਿਰ ਪਸ਼ੂ ਨੇ ਗੱਭਣ ਨਹੀਂ ਹੋਣਾ ਹੁੰਦਾ, ਤੇ ਫਿਰ ਆਪਣਾ ਇਹ ਸਰਕਲ ਵਿਚਾਲੇ ਰਹਿ ਜਾਣਾ ਸੀ। ਜੇ ਮਾੜੀ ਮੋਟ ਵੀ ਇਨਫੈਕਸ਼ਨ ਰਹਿ ਜਾਂਦੀ ਤਾਂ ਫਿਰ ਟਾਈਮ ਖਰਾਬ ਕਰਨਾ ਸੀਗਾ।
ਇਸ ਕਰਕੇ ਆਪਾਂ ਇਹਦੇ ਐਤਕੀ ਟੀਕਾ ਨਹੀਂ ਭਰਿਆਗਾ। ਤੇ ਹੁਣ ਵੀਹ ਦਿਨਾਂ ਤੇ ਇਹ ਬੋਲੂਗੀ ਬੋਲੂਗੀ ਸੌ ਪਰਸੈਂਟ, ਕਿਉਂ ਆਪਾਂ ਇਹਦੇ ਦਵਾਈ ਭਰੀ ਐਤਕੀ ਤੇ ਇਹਨੇ ਗੱਭਣ ਹੋ ਜਾਣਾ ਜੀ। ਸੋ ਕੱਚੀ ਹੀਟ ਤੋਂ ਧਿਆਨ ਰੱਖਿਆ ਕਰੋ ਪਸ਼ੂ ਦਾ, ਵੀ ਕੱਚੀ ਹੀਟ 'ਚ ਕਦੇ ਵੀ ਟੀਕਾ ਨਾ ਭਰਾਇਆ ਕਰੋ। ਮੈਂ ਤੁਹਾਨੂੰ ਵਾਰ-ਵਾਰ ਹੀ ਇਹ ਗੱਲ ਕਹਿਣਾ ਵੀ ਜਦੋਂ ਪਸ਼ੂ ਤਾਰਾਂ ਕਰਦਾ, ਗੋਹਾ ਕਰਦਾ, ਤਾਰਾਂ ਸਿੱਟੂਗਾ ਤੇ ਜਾਂ ਮੱਝ ਰਿੰਗੇ ਤੇ ਥੋੜ੍ਹਾ ਥੋੜ੍ਹਾ ਬਾਥਰੂਮ ਕਰਕੇ ਪੂਛ ਚੱਕੇ ਜੀ, ਉਦੋਂ ਟੀਕਾ ਭਰਾਇਆ ਕਰੋ, ਤੇ ਨਹੀਂ ਤਾਂ ਨਾ ਭਰਾਇਆ ਕਰੋ, ਜਾਂ ਡਾਕਟਰ ਨੂੰ ਕਹਿ ਦਿਆ ਕਰੋ ਵੀ ਆਪਦੀ ਫੀਸ ਲੈ ਲਾ ਬਾਈ, ਤੇ ਸਹੀ ਹੀਟ ਹੈਗੀ ਤਾਂ ਟੀਕਾ ਭਰੇ। ਜੇ ਹੁਣ ਉਦੋਂ ਇਹਦੇ ਦਵਾਈ ਭਰੀ ਹੁੰਦੀ, ਅੱਜ ਤੋਂ ਕਿੰਨਾ ਚਿਰ ਹੋ ਗਿਆ ਬਈ ਉਹ ਗੱਲ ਨੂੰ? ਚਾਰ ਮਹੀਨੇ ਹੋ ਗਏ ਨਾ?
ਚਾਰ ਮਹੀਨੇ ਹੋ ਗਏ।
ਹਾਂ, ਚਾਰ ਮਹੀਨੇ ਹੋ ਗਏ ਜੀ, ਸਾਰਾ ਸੀਜ਼ਨ ਟੱਪ ਗਿਆ। ਰੱਖ ਲਓ ਤੁਸੀਂ ਬਈ ਟਾਈਮ ਪੂਰਾ ਹੀ ਖਰਾਬ ਹੋ ਗਿਆ। ਗਾਂਹ ਹੁਣ ਸੀਜ਼ਨ ਗਰਮੀ ਦਾ ਸ਼ੁਰੂ ਹੋ ਜਾਣਾ ਤੇ ਮੱਝ ਨੇ ਬਣਨਾ ਨਹੀਂ, ਫਿਰ ਐ ਪਸ਼ੂ ਸਾਲ ਭੰਨਦੇ ਆ। ਅਗਲਾ ਕਹਿੰਦਾ ਵੀ ਯਾਰ ਸਾਲ ਭੰਨ ਗਈ, ਰਹੀ ਨਹੀਂ। ਫਿਰ ਹੁਣ ਇਹ 'ਚ ਪਸ਼ੂ ਦਾ ਕੋਈ ਕਸੂਰ ਨਹੀਂਗਾ ਤੇ ਟਾਈਮ ਸਾਲ ਭੰਨ ਜਾਣਾ ਇਹਨੇ। ਦੇਖ ਲਓ ਤੁਸੀਂ ਬਈ ਜੇ ਹੁਣ ਇਹ ਵੀਹ ਦਿਨਾਂ ਬਾਅਦ ਨਾ ਹੀਟ 'ਚ ਆਈ ਤਾਂ ਇਹ ਗਾਂਹ ਜਦੋਂ ਮੀਂਹ ਮੂੰਹ ਪੈਣਗੇ ਉਦੋਂ ਹੀ ਹੀਟ 'ਚ ਆਊਗੀ। ਪਰ ਅੰਦਰੋਂ ਮੱਝ ਪ੍ਰੋਪਰ ਸਾਫ਼ ਹੋ ਗਈ ਹੈ ਤੇ ਆਪਾਂ ਇਹਨੂੰ ਲਿਊਟਾ ਲਈ ਲਾ ਕੇ ਵੀ ਹੀਟ 'ਚ ਲਿਆ ਸਕਦੇ ਹਾਂ, ਪਰ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਗਰਮੀ 'ਚ ਮੱਝਾਂ ਨੂੰ ਦਿੱਕਤ ਆਉਂਦੀ ਆ ਵੀ ਹੀਟ 'ਚ ਨਹੀਂ ਆਉਂਦੀਆਂ ਗਾ। ਇਹ ਚੀਜ਼ ਦਾ ਖਿਆਲ ਰੱਖਿਆ ਕਰੋ ਵੀ ਪਸ਼ੂ ਹੀਟ 'ਚ ਜਦੋਂ ਪ੍ਰੋਪਰ ਹੁੰਦਾ ਉਦੋਂ ਟੀਕਾ ਭਰਾਇਆ ਕਰੋ, ਨਹੀਂ ਤਾਂ ਦਵਾਈ ਭਰਾ ਦਿਆ ਕਰੋ। ਆਪਣੇ ਕੋਲੇ ਆਪਸ਼ਨ ਹੈਗੀ ਆ ਵੀ ਆਪਾਂ ਦਵਾਈ ਭਰਾ ਸਕਦੇ ਹਾਂ। ਤੇ ਪਰ ਇਹਦੇ ਨਾਲ ਤੁਹਾਡਾ ਇੱਕ ਫਾਇਦਾ ਹੋਊਗਾ ਵੀ ਜੇ ਤੁਸੀਂ ਦਵਾਈ ਭਰਾਉਣੇ ਤਾਂ ਪਸ਼ੂ ਵੀਹ ਦਿਨਾਂ ਬਾਅਦ ਹੀਟ 'ਚ ਆ ਜਾਊਗਾ। ਜੇ ਕੱਚੀ ਹੀਟ 'ਚ ਟੀਕਾ ਭਰਾਇਆ ਗਿਆ, ਨਾ ਤਾਂ ਪਸ਼ੂ ਨੇ ਰਹਿਣਾ ਤੇ ਨਾ ਹੀ ਹੀਟ 'ਚ ਆਉਣਾ। ਜਿਵੇਂ ਇਹ ਮੱਝ ਤੁਸੀਂ ਸਾਹਮਣੇ ਦੇਖ ਰਹੇ ਆ, ਮੈਂ ਅੱਗੇ ਤੁਹਾਨੂੰ ਹਰ ਵਾਰ 'ਚ ਵੀਡੀਓ 'ਚ ਬੋਲਦਾ ਤੇ ਤੁਹਾਨੂੰ ਦਿਖਾ ਵੀ ਦਿੱਤਾ ਵੀ ਇਹ ਮੱਝ ਨਾਲ ਉਵੇਂ ਹੀ ਹੋਇਆ। ਕਿੰਨਾ ਗੰਦ ਸਿੱਟਿਆ ਨੇ ਬਾਈ ਹੁਣ?
ਹੁਣ ਸਿੱਟਦੀ ਰਹੀ ਬਾਈ ਹੁਣ ਤਾਂ ਜੀ।
ਹੁਣ ਸਿੱਟਦੀ ਰਹੀ ਹੈ ਨਾ। ਤੇ ਉਦੋਂ ਵੀ ਮੈਨੂੰ ਲੱਗਦਾ ਵੀ ਟੀਕਾ ਭਰਨ ਤੋਂ ਕਿੰਨਾ ਕੁ ਚਿਰ ਬਾਅਦ ਗੰਦ ਸਿੱਟਣ ਲੱਗ ਗਈ ਸੀਗੀ?
ਅਗਲੀ ਹੀਟ ਤੇ ਸਿੱਟਦੀ ਸੀਗੀ।
ਆ ਮੰਨ ਲਓ ਉਦੋਂ ਵੀਹ ਦਿਨਾਂ ਬਾਅਦ ਹੀ ਜਦੋਂ ਆਪਾਂ ਟੀਕਾ ਭਰਾਤਾ ਸੀ ਹੈ, ਪਰ ਤੁਹਾਨੂੰ ਕਨਫਰਮ ਨਹੀਂ ਸੀ ਵੀ ਇਹ ਰਹੀ ਨਹੀਂ ਕਿ ਜਾਲੇ ਕਰਦੀ ਹੈ।
ਵੀਹ ਵੀਹ ਦਿਨਾਂ ਬਾਅਦ।
ਇਹ ਚੱਕਰ 'ਚ ਆਪਾਂ ਥੋੜ੍ਹਾ ਜਿਹਾ ਟਾਈਮ ਖਰਾਬ ਕੀਤਾ। ਉਦੋਂ ਤਾਂ ਮੈਂ ਆਉਣ ਵੀ ਨਹੀਂ ਸੀ ਲੱਗਿਆ। ਮੈਨੂੰ ਲੱਗਦਾ ਜਦੋਂ ਮੈਂ ਆਇਆ ਉਦੋਂ ਦੋ ਮਹੀਨੇ ਹੋ ਗਏ ਸੀ ਨਾ ਇਹਨੂੰ, ਜਿੱਦੇ ਮੈਂ ਆਉਣ ਲੱਗਿਆ ਤੁਹਾਡੇ ਡੇਢ ਡੇਢ ਕੁ ਮਹੀਨਾ ਹੋ ਗਿਆ ਸੀਗਾ, ਪੰਜਾਹ ਕੁ ਦਿਨ ਸੀਗੇ।
ਪੰਜਾਹ ਕੁ ਦਿਨ ਸੀ ਆਪਾਂ।
ਫਿਰ ਉਦੋਂ ਆਪਾਂ ਹੱਥ ਪਾਉਣਾ ਜ਼ਰੂਰੀ ਨਹੀਂ ਸਮਝਿਆ ਜੀ। ਮੈਨੂੰ ਇਹ ਸੀਗਾ ਮੈਂ ਚਲੋ ਕਈ ਵਾਰੀ ਕੋਈ ਹੋਰ ਪ੍ਰੋਬਲਮ ਨਾ ਹੋਵੇ, ਆਪਾਂ ਪਹਿਲਾਂ ਟੀਕਾ ਆਪ ਨਹੀਂ ਸੀ ਭਰਿਆ ਤੇ ਪਰ ਜੇ ਉਦੋਂ ਕੋਈ ਹੱਲ ਹੋ ਜਾਂਦਾ ਚਲੋ ਹੋ ਸਕਦਾ ਆਪਣੇ ਕੋਲ, ਪਰ ਟਾਈਮ ਵਾਲੀ ਤਾਂ ਕੋਈ ਗੱਲ ਹੈ ਨਹੀਂ ਜੀ, ਬਣ ਤਾਂ ਇਹਨੇ ਜਾਣਾ। ਪਰ ਮੈਂ ਕੱਚੀ ਹੀਟ ਦੀ ਗੱਲ ਦੱਸਦਾ ਤੁਹਾਨੂੰ ਵੀ ਕੱਚੀ ਹੀਟ 'ਚ ਜੇ ਤੁਸੀਂ ਟੀਕਾ ਭਰਾਓਗੇ ਤਾਂ ਇਹੀ ਹਾਲ ਹੋਊਗਾ, ਨਾ ਤਾਂ ਪਸ਼ੂ ਨੇ ਰਹਿਣਾ ਤੇ ਨਾ ਬੋਲਣਾ। ਬਸ ਇਹ ਚੀਜ਼ ਦਾ ਖਾਸ ਕਰ ਧਿਆਨ ਰੱਖਿਆ ਕਰੋ। ਤੇ ਇਹ ਰਿਪੀਟ ਬਰੀਡਿੰਗ ਦਾ ਬਹੁਤ ਵੱਡਾ ਕਾਰਨ ਹੈ, ਐਂ ਹੀ ਪਸ਼ੂ ਰਿਪੀਟ ਕਰੀ ਜਾਂਦਾ। ਹੁਣ ਜੇ ਇਹਦੇ ਮੈਂ ਟੀਕਾ ਭਰ ਜਾਂਦਾ ਫੇਰ ਇਹਨੇ ਰਿਪੀਟ ਕਰ ਜਾਣਾ ਸੀਗਾ। ਤੇ ਪਰ ਜੇ ਤੁਸੀਂ ਤੁਹਾਨੂੰ ਪਤਾ ਵੀ ਯਾਰ ਤਾਰਾਂ ਸਾਫ਼ ਨਹੀਂ ਜਾਂ ਥੋੜ੍ਹੀਆਂ ਥੋੜ੍ਹੀਆਂ ਤਾਰਾਂ ਕਰਦੀ ਹੈ, ਸੂਣ ਵਾਲੀ ਲੱਗੀਆਂ ਤਾਰਾਂ 'ਚ ਤੁਸੀਂ ਟੀਕਾ ਭਰਾ ਦਿੰਦੇ ਆ, ਤਾਂ ਉਦੋਂ ਪਸ਼ੂ ਨੇ ਗੱਭਣ ਨਹੀਂ ਹੋਣਾਗਾ, ਨਾ ਭਰਾਇਆ ਕਰੋ ਟੀਕਾ। ਉਹ ਕੋਈ ਸਪਲੀਮੈਂਟ ਦੇ ਕੇ ਜਾਂ ਦਵਾਈ ਦਵਾਈ ਭਰਾ ਕੇ ਪਸ਼ੂ ਦੇ ਟੀਕਾ ਭਰਾਇਆ ਕਰੋ। ਤੇ ਸੇਵਾ ਬਾਈ ਦੀ ਬਹੁਤ ਆ, ਸੇਵਾ ਵੱਲੋਂ ਕੋਈ ਚੱਕਰ ਨਹੀਂ ਗਾ, ਤੇ ਪਰ ਥੋੜ੍ਹੀ ਜਿਹੀ ਚਲੋ ਵੀ ਹੋ ਜਾਂਦਾ ਕਈ ਵਾਰੀ ਵੀ ਟੀਕਾ ਥੋੜ੍ਹਾ ਜਿਹਾ ਕੱਚੀ ਹੀਟ 'ਚ ਭਰਿਆ ਕਰਕੇ ਮੱਝ ਗੱਭਣ ਨਹੀਂ ਹੋਈਗੀ, ਤੇ ਇਹ ਪ੍ਰੋਬਲਮ ਆਊਗੀ, ਮੈਂ ਤੁਹਾਨੂੰ ਦੱਸੀ ਜਾਂਦਾ। ਸੇਵਾ ਵੱਲੋਂ ਤਾਂ ਤੁਸੀਂ ਦੇਖ ਲਓ ਵੀ ਆਹ ਕਿੰਨੀ ਉਮਰ ਆ ਕੱਟੀ ਦੀ ਬਾਈ?
ਇਹਦੀ ਅਠਾਰਾਂ ਕੁ ਮਹੀਨੇ ਹੋ ਗਏ।
ਅਠਾਰਾਂ ਮਹੀਨਿਆਂ ਦੀ ਉਮਰ ਆਈ ਤੇ ਵੇਖ ਲਓ ਤੁਸੀਂ ਬੰਨ ਵਾਲੀ ਹੈ ਝੋਟੀ, ਸੇਵਾ ਵੱਲੋਂ ਨਹੀਂ ਕੋਈ ਕਮੀ ਬਾਈ ਦੀ। ਉਹ ਗਾਂ ਦੀ ਵੀ ਵਧੀਆ ਸੇਵਾ। ਇਹ ਨੀਲੀ ਰਾਵੀ ਇਹ ਮੱਝ ਦੀ ਹੈ ਬਈ? ਇਹ ਇਸੇ ਦੀ ਹੈ।
ਹਾਂ, ਇਸੇ ਦੀ ਹੈ।
ਇਹ ਸਾਹਨ ਤੋਂ ਬਣੀ ਸੀ?
ਕਿ ਟੀਕਾ ਸੀ?
ਨਹੀਂ, ਟੀ- ਟੀਕੇ ਦੀ ਹੈ ਜੀ।
ਨੀਲੀ ਰਾਵੀ ਭਰਾਇਆ ਸੀ ਫਿਰ?
ਹਾਂਜੀ ਹਾਂਜੀ।
ਟੀਕਾ ਨੀਲੀ ਰਾਵੀ ਭਰਾਇਆ ਸੀ ਹਨਾ, ਤੇ ਫਿਰ ਆਪਾਂ ਨੀਲੀ ਰਾਵੀ ਭਰ ਦਿਆਂਗੇ, ਸੋਹਣਾ ਬੱਚਾ ਆ ਰਿਹਾ ਯਾਰ। ਨਹੀਂ ਤਾਂ ਮੁਰਾ ਮੱਝ ਇੰਨਾ ਵਧੀਆ ਬੱਚਾ ਨਹੀਂ ਦਿੰਦੀ ਨੀਲੀ ਦਾ। ਪੂਰੇ ਮਾਰਕਿੰਗ ਫੁੱਲ ਆਈ ਹੈ, ਕੋਈ ਓਵਰ ਨਹੀਂ ਆਈ ਤੇ ਸਹੀ ਆਈ ਹੈ ਜੀ। ਬੱਚਾ ਦੇਖੋ ਤੁਸੀਂ, ਮੱਝ ਕਾਲੀ ਹੈ, ਵੇਖੋ ਮੱਝ ਜਮਾਂ ਕਾਲੀ ਹੈ ਤੇ ਬੱਚਾ ਨੀਲੀ ਰਾਵੀ ਆ। ਠੀਕ ਹੈ। ਆਹਾ
ਇਹ ਬੱਚਾ ਵੀ ਇਸੇ ਦਾ ਹੀ ਹੈ।
ਅੱਛਾ, ਇਹ ਇਹਦਾ ਹੀ ਹੈ। ਤੇ ਮੰਨ ਲਓ ਸੂਈ ਨੂੰ ਤਾਂ ਇਹਨੂੰ ਫਿਰ ਚਾਰ ਪੰਜ ਮਹੀਨੇ ਹੋਏ ਆ ਨਾ, ਫਿਰ ਤੁਸੀਂ ਟੀਕਾ ਇਹਦੇ ਪੈਂਤੀ ਦਿਨਾਂ ਬਾਅਦ ਹੀ ਭਰਾਤਾ ਸੀ?
ਹਾਂਜੀ। ਹਾਂ ਹਾਂ ਹਾਂਜੀ ਹਾਂਜੀ। ਹਾਂ, ਬਸ ਚਾਲੀ ਕੁ ਦਿਨਾਂ ਬਾਅਦ।
ਮੰਨ ਲਓ ਮਹੀਨੇ ਕੁ ਬਾਅਦ, ਚਾਲੀ ਕੁ ਦਿਨ ਬਾਅਦ ਭਰਾਤਾ ਹਨਾ, ਵੀ ਚਾਰ ਪੰਜ ਮਹੀਨੇ ਹੀ ਹੋਏ ਆ ਸੂਈ ਨੂੰ।
ਹਾਂ ਹਾਂ।
ਚਲੋ ਕੋਈ ਚੱਕਰ ਨਹੀਂ, ਮੱਝਾਂ ਰਹਿ ਜਾਂਦੀਆਂ ਪੈਂਤੀ ਦਿਨਾਂ ਬਾਅਦ, ਕੋਈ ਪ੍ਰੋਬਲਮ ਨਹੀਂ ਹੁੰਦੀ ਗੀ। ਤੇ ਪਰ ਉਹ ਥੋੜ੍ਹਾ ਜਿਹਾ ਇੰਨਾ ਵੀ ਮੈਸ ਉਹ ਸੀਗੀ, ਮੈਸ ਜਿਹੀ ਹੀਟ ਸੀਗੀ ਵੀ ਤਾਂ ਕਰਕੇ ਨਹੀਂ ਰਹੀ। ਇੱਕ ਦਿਨ ਹੀ ਤਾਰਾਂ ਕੀਤੀਆਂ ਸੀ ਉਦੋਂ?
ਇੱਕ ਦਿਨ, ਹਾਂਜੀ।
ਇੱਕ ਦਿਨ ਹੀ, ਤੇ ਅਗਲੇ ਦਿਨ ਭਰਾਤਾ, ਤੇ ਉਦੋਂ ਬਾਅਦ ਕੋਈ ਤਾਰ ਨਹੀਂ ਕੀਤੀ,
ਅਗਲੇ ਦਿਨ। ਬਸ ਵੀਹ ਕੁ ਦਿਨਾਂ ਬਾਅਦ ਕਿਤੇ ਤਾਂ ਐਂ ਸਾਫ ਦੀ ਤਾਰਾਂ ਕਰਦੇ ਸੀ, ਕਿਤੇ ਜਾਲਿਆ ਵਾਂਗੂ ਹੁੰਦਾ ਸੀ।
ਕਿਤੇ ਜਾਲਿਆ ਜਾਂ ਬਸ ਉਹੀ ਕੱਚੀ ਹੀਟ 'ਚ ਭਰਿਆ ਕਰਕੇ ਵੀ ਖੁੱਲ੍ਹ ਕੇ ਹੀਟ 'ਚ ਵੀ ਨਹੀਂ ਆਈਗੀ। ਜੇ ਉਹੀ ਥੋੜ੍ਹੀ ਜਿਹੀ ਹੀਟ ਹੁੰਦੀ ਤਾਂ ਜਾਂਦਾ ਇਹਨੇ ਬੋਲ ਪੈਣਾ ਸੀ ਤੇ ਜਾਂ ਰਹਿ ਜਾਣਾ ਸੀਗਾ। ਤੇ ਆਹ ਕੱਟੀ ਆ ਬਾਈ ਕੋਲੇ, ਇੱਕ ਝੋਟੀ ਆ ਬਾਈ ਉਹ ਸਾਹਮਣੇ ਆ। ਇਹ ਕਿੰਨੇ ਚਿਰ ਦੀ ਹੋ ਗਈ ਬਾਈ?
ਇਹ ਸੱਤ ਮਹੀਨਿਆਂ ਦੀ ਹੈ ਜੀ।
ਤੇ ਇਹਦੀ ਉਮਰ ਕਿੰਨੀ ਹੋ ਗਈ?
ਇਹਦੀ ਉਮਰ ਹੋਊਗੀ ਬਈ ਸਾਢੇ ਤਿੰਨ ਸਾਲ ਦੀ।
ਸਾਢੇ ਕੁ ਤਿੰਨ ਸਾਲ, ਠੀਕ ਆ। ਬਸ ਮੰਨ ਲਓ ਵੀ ਚਾਰਾਂ ਸਾਲਾਂ ਤੋਂ ਪਹਿਲਾਂ ਪਹਿਲਾਂ ਸੂਪੂ ਪਾਉਣੇ ਕਿ ਚਾਰ ਸਾਲਾਂ ਦੀ। ਹਾਂ, ਤੇ ਇਹ ਪਹਿਲੀ ਵਾਰੀ ਰਹਿ ਗਈ ਸੀ?
ਹਾਂ, ਇਹ ਪਹਿਲੀ ਵਾਰ ਰਹਿ ਗਈ ਸੀ।
ਠੀਕ ਹੈ, ਇਹ ਟੀਕੇ ਤੋਂ ਹੀ ਆ?
ਹਾਂ, ਠੀਕ ਹੈ।
ਅੱਛਾ, ਬਸ ਇਹ ਨੋਰਮਲ ਟੀਕੇ ਤੋਂ ਕਿ ਚੰਗਾ ਭਰਾਇਆ?
ਨਹੀਂ, ਨਾਰਮਲ ਹੀ ਹੈ।
ਠੀਕ ਹੈ, ਚੰਗੇ ਭਰਾਇਆ ਕਰੋ ਬੱਚੇ, ਝੋਟੀ ਚੰਗੀ ਸੀ ਬਾਈ ਯਾਰ। ਹੁਣ ਆਪਾਂ ਚੰਗੇ ਹੀ ਭਰਾਂਗੇ ਜੀ ਬਾਈ ਨੂੰ, ਬਾਈ ਜੁੜੇ ਰਹਿਣਗੇ, ਰੱਬ ਸੁੱਖ ਰੱਖੇ। ਜੇ ਆਹ ਗਾਂ ਗੱਭਣ ਹੋ ਜਾਂਦੀ ਹੈ ਤਾਂ ਤੇ ਹੋ ਹੀ ਜਾਣਾ, ਐਡੀ ਗੱਲ ਨਹੀਂ ਗੀ, ਕੋਈ ਬਾਹਲੀ ਵੱਡੀ ਗੱਲ ਨਹੀਂ, ਗਾਂ ਸਹੀ ਸੀਗੀ ਐਤਕੀ ਜੀ। ਧੰਨਵਾਦ ਜੀ। ਆ ਕੱਚੀ ਹੀਟ ਵਾਲੀ ਗੱਲ ਦਾ ਰੱਖਿਓ ਜੇ ਧਿਆਨ, ਮੇਨ ਵੀਡੀਓ ਇਹਦੇ ਤੇ ਹੀ ਬਣਾਈ ਸੀਗੀ ਆਪਾਂ ਬਈ ਕੱਚੀ ਹੀਟ 'ਚ ਨਾ ਟੀਕਾ ਭਰਾਇਆ ਕਰੋ, ਖਾਸ ਕਰ ਮੱਝਾਂ ਦੇ। ਮੱਝ ਨਹੀਂ ਹੀਟ 'ਚ ਆਉਂਦੀ, ਗਾਂ ਤਾਂ ਵੀਹ ਦਿਨਾਂ ਬਾਅਦ ਫੇਰ ਹੀਟ 'ਚ ਆ ਜਾਊਗੀ, ਪਰ ਮੱਝ ਨੇ ਨਹੀਂ ਆਉਣਾ, ਨਾ ਰਹਿਣਾ ਤੇ ਨਾ ਬੋਲਣਾ। ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੇ ਸ਼ੇਅਰ ਵੱਧ ਤੋਂ ਵੱਧ ਤੇ ਚੈਨਲ ਨੂੰ ਆਪਣੇ ਨੂੰ ਕਰਿਓ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਲੱਗਦੀਆਂ ਵੀਡੀਓ ਕਿਵੇਂ। ਧੰਨਵਾਦ ਜੀ।